ਬਾਕੀ ਪੜਾਹ ਇੱਧਰ ਜਨਾਈ ਬਾਈ ਕਰੀਏ ਜੀ ਹਾਂਜੀ ਹਾਂਜੀ ਸੈਂਟਰ ਚ ਦੋਨੋਂ ਕਰ ਸਮੂਰਾ ਕੈਂਪਸ ਰੈਡੀ ਆ ਬਹੁਤ ਬਹੁਤ ਬਈਆ ਜੀ ਤੁਹਾਨੂੰ ਮੁਬਾਰਕਾਂ ਜੀ ਹਾਂ ਜੀ ਸਰ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਗੱਲ ਕੀਤੀ ਯੂਨੀਵਰਸਿਟੀ ਦਾ ਉਦਘਾਟਨ ਕਰਨ ਪਹੁੰਚੇ ਤਾਂ ਕਿਸ ਤਰੀਕੇ ਨਾਲ ਕਹਿ ਲੋ ਕਿ ਪੰਜਾਬ ਸਰਕਾਰ ਵੱਲੋਂ ਇਤਾਰੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਦੇਖੋ ਮੇਰੇ ਲਈ ਇਹ ਬੜੀ ਮਾਣ ਔਰ ਖੁਸ਼ੀ ਦੀ ਗੱਲ ਹੈ ਕਿ ਕਿਉਂਕਿ ਮੈਂ ਸੁਨਾਮ ਸ਼ਹੀਦ ਉਦਮ ਸਿੰਘ ਜੀਆਂ ਦੀ ਪਵਿੱਤਰ ਧਰਤੀ ਨੂੰ ਰਿਪਰੈਜ਼ੈਂਟ ਕਰਦਾ ਉਥੋਂ ਦੀ ਸੇਵਾ ਮੈਨੂੰ ਬਖਸ਼ੀ ਸੱਚੇ ਬਾਸ਼ਾ ਨੇ ਤੇ ਅੱਜ ਕਪੂਰਥਲੇ ਦੇ ਵਿੱਚ ਕੰਬੋਜ ਭਾਈਚਾਰੇ ਦੀ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਇਹਨਾਂ ਦੀ ਇਹਨਾਂ ਦੀ ਇੱਛਾ ਸੀ ਕਿ ਦੇਸ਼ ਦੇ ਮਹਾਨ ਸਕੂਤ ਕੌਮ ਦੇ ਹੀਰੇ ਸ਼ਹੀਦ ਉਦਮ ਸਿੰਘ ਜੀ ਦੇ ਨਾਂ ਤੇ ਇੱਕ ਸਕਿੱਲ ਯੂਨੀਵਰਸਿਟੀ ਜਿਹੜੀ ਉਹ ਬਣਾਈ ਜਾਵੇ ਲੰਬੇ ਸਮੇਂ ਤੋਂ ਇਹਦੇ ਉੱਪਰ ਵਿਚਾਰ ਚਰਚਾ ਚੱਲ ਰਹੀ ਸੀਗੀ ਤੇ ਅੱਜ ਇੱਕ ਬਣੀ ਬਣਾਈ ਯੂਨੀਵਰਸਿਟੀ 32 ਏਕੜ ਦੇ ਵਿੱਚ ਉਹ ਉਹਦਾ ਅੱਜ ਜਿਹੜਾ ਨੀਂਹ ਪੱਥਰ ਹੈ ਜੋ ਹੈ ਉਹ ਟੇਕਓਵਰ ਕੀਤੀ ਹੈ ਭਾਈਚਾਰੇ ਨੇ ਡਾਕਟਰ ਸੰਜੀਵ ਕੌੜਾ ਜੀ ਨੇ ਡਾਕਟਰ ਸੰਦੀਪ ਕੌੜਾ ਜੀ ਔਰ ਐਮਐਲਏ ਸਾਹਿਬ ਗੋਲਡੀ ਜੀ ਮਲਕੀ ਜੀ ਸਾਰੇ ਕੰਬੋਜ ਭਾਈਚਾਰੇ ਨੇ ਇਹ ਹਿੰਮਤ ਕੀਤੀ ਹੈ ਹੌਸਲਾ ਕੀਤਾ ਇੱਕ ਨਵੇਕਲਾ ਉਪਰਾਲਾ ਜਿਹੜਾ ਸ਼ਹੀਦ ਉਤਮ ਸਿੰਘ ਜੀ ਨੂੰ ਸਮਰਪਿਤ ਇਸ ਸਕੀਲ ਯੂਨੀਵਰਸਿਟੀ ਦਾ ਅੱਜ ਨੀਂਹ ਪੱਥਰ ਰੱਖਿਆ ਔਰ ਮੈਂ ਸਮਝਦਾ ਕਿ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ 31 ਜੁਲਾਈ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ ਸਾਰੇ ਸਮਾਜ ਦੀ ਔਰ ਸਰਕਾਰ ਦੀ ਕਿ ਇੱਥੇ ਜਿਹੜੇ ਕੋਰਸੇ ਨੇ ਕਿਉਂਗੇ 31 ਜੁਲਾਈ ਨੂੰ ਸ਼ਹੀਦ ਉਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ ਇਹਦੇ ਕੋਰਸ ਜਿਹੜੇ ਉਹ ਚਾਲੂ ਕਰ ਦਿੱਤੇ ਜਾਣ ਤਾਂ ਕਿ ਬੱਚੇ ਇਥੋਂ ਸਕਿਲਫੁਲ ਹੋ ਕੇ ਬੱਚੇ ਇਥੋਂ ਵਿੱਦਿਆ ਲੈ ਕੇ ਹੁਨਰ ਲੈ ਕੇ ਪੂਰੀ ਦੁਨੀਆ ਦੇ ਵਿੱਚ ਆਪ ਦਾ ਨਾਮ ਰੋਸ਼ਨ ਕਰ ਸਕਣ ਪਰਿਵਾਰਾਂ ਨੂੰ ਸੁਭਾਲ ਸਕਣ ਤੇ ਸ਼ਹੀਦ ਉਦਮ ਸਿੰਘ ਜੀ ਦੇ ਨਾਮ ਦਾ ਜੋ ਉਹਨਾਂ ਦੀ ਡਿਗਰੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਤੂਤੀ ਬੋਲੇ ਸਾਡੀ ਸਾਰਿਆਂ ਦੀ दिली ਇੱਛਾ ਹੈ ਸਰ ਕੇਡਰ ਫੋਰਸ ਹੈ ਇੱਥੇ ਜਿਹੜੇ ਕਰਾਏ ਜਾਣਗੇ ਇਹ ਤਾਂ ਦੇਖੋ ਜੀ ਹੁਣ ਇਹ ਤਾਂ ਡਾਕਟਰ ਸਾਹਿਬ ਹੋਣੀ ਡਿਸਾਈਡ ਕਰਨਗੇ ਮੈਂ ਮੇਸ਼ਿਦਾਰੀ ਇਹਦੇ ਵਿੱਚ ਦੇਖੋ ਇਸ ਰੈਂਕ ਇਹ ਜੇ ਜੋ ਬਾਕੀ ਹੁਕਮ ਕਰਨਗੇ ਸਾਰੀ ਸੰਸਥਾ ਸਾਰਾ ਭਾਈਚਾਰਾ ਜੋ ਹੁਕਮ ਕਰੇਗਾ ਸਰਕਾਰ ਤਾਂ ਮੈਂ ਸਮਝਦਾ ਕਿ ਸ਼ਹੀਦ ਉਦਮ ਸਿੰਘ ਜੀ ਉਹਨਾਂ ਦੇ ਸ਼ਾਦਤ ਦਾ ਦੇ ਨਹੀਂ ਦੇ ਸਕਦੀ ਹੈਗੀ ਕਿਹੜੇ ਕੋਰਸੇਸ ਹੋਣਗੇ ਉਹ ਐਡਸਾਈਡ ਕਰਨਗੇ ਔਰ ਸਰਕਾਰ ਵੱਲੋਂ ਇਹਨਾਂ ਨੂੰ ਜੋ ਚਾਹੀਦਾ ਹੋਊਗਾ ਉਹ ਪ੍ਰੋਵਾਈਡ ਕੀਤਾ ਜਾਊਗਾ ਇਹ ਸਾਡੀ ਕਮਿਟਮੈਂਟ ਹੈ ਤੇਰੀ ਸਭ ਰਚਨਾ ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ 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 ਤੇਰਾ ਸਭ ਸਦਕਾ ਵਾਹਿਗੁਰੂ ਤੇਰਾ ਸਭ ਸਦਕਾ ਵਾਹਿਗੁਰੂ ਤੇਰਾ ਸਭ ਸਦਕਾ ਵਾਹਿਗੁਰੂ ਰਾ ਸਭ ਸਤ ਕਾ ਸਾਜਿਆਂ ਦੀ ਮਿੱਠੀ ਪਵਿੱਤਰ ਨਿੱਗੀ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਤੋਂ ਇਹ ਕਰੋ ਪ੍ਰਵਾਨ ਨੂੰ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਾਧ ਸੰਗਤ ਜੀਓ ਮੈਂ ਸਮਝਦਾ ਕਿ ਆਪਾਂ ਸਾਰਿਆਂ ਦੀ ਖੁਸ਼ ਕਿਸਮਤੀ ਹੈ ਕਿ ਆਪਾਂ ਜਿਸ ਪਵਿੱਤਰ ਕਾਰਜ ਦੇ ਵਿੱਚ ਸ਼ਰੀਕ ਹੋਇਆ ਸ਼ਾਮਲ ਹੋਇਆ ਅੱਜ ਦੇ ਇਹ ਜੋ ਸ਼ਹੀਦੀ ਸਮਾਗਮ ਚੱਲ ਰਹੇ ਹਨ ਇਹਨਾਂ ਛੋਟੇ ਸਾਹਿਬਜ਼ਾਦਿਆਂ ਦੇ ਸਾਰੇ ਆਪਸ ਸਰੂਲ ਕਰ ਰਹੇ ਸੀ ਬਾਬਾ ਜੀ ਬਾਬਾ ਜਗਤਾਰ ਸਿੰਘ ਜੀ ਰਬੀਰੂ ਮਹਾਂਪੁਰ ਬੈਠੇ ਨੇ ਬਹੁਤ ਹੀ ਸਤਿਕਾਰਯੋਗ ਇਹਦਾ ਸਮਾਨ ਰਾਣਾ ਗੁਰਜੀਤ ਜੀ ਬਾਕੀ ਸਤਿਕਾਰਯੋਗ ਮੇਰੇ ਸਾਥੀ ਮੇਰੇ ਵੀਰ ਗੋਲਦੀ ਕੰਬੋਜ ਜੀ ਜਮਿਲੂ ਰਹਿਮਾਨ ਜੀ ਅਵੇਲੇ ਸਾਹਿਬ ਔਫ ਕੋੜਾ ਜੀ ਮਹਿਰੂਕ ਸਾਹਿਬ ਸਾਰੀਆਂ ਸੰਗਤਾਂ ਆਪਾਂ ਸਰਵ ਕਰ ਰਹੇ ਹਾਂ ਅਸੀਂ ਆ ਜੋ ਸ਼ਹਾਦਤ ਜੋ ਨਮਨ ਅੱਜ ਪੂਰੀ ਦੁਨੀਆ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਨਮਨ ਆਪਾਂ ਕਰ ਰਹੇ ਹਾਂ ਔਰ ਮੈਂ ਸਮਝਦਾ ਕਿ ਤੁਹਾਨੂੰ ਸ਼ਬਦ ਚੱਲ ਰਹੇ ਹਾਂ ਸੀ ਮੈਂ ਉਹੀ ਇਹ ਰਹੇ ਸੀ ਉਹ ਬੰਦੇ ਕਿ ਮਨ ਪਰੇ ਆਉਂਦਾ ਜਦੋਂ ਸ਼ਬ ਸੁਣੀਏ ਕਿ ਅੱਜ ਦੀ ਤਾਰੀਖ ਦੇ ਵਿੱਚ ਬੱਚਾ 10 ਮਿੰਟ ਲਈ ਅੱਖੋਂ ਪਰੇ ਹੋ ਜੇ ਤੇ ਮਾਪੇ ਦਾ ਜਿਗਰ ਜਿਹੜਾ ਉਹ ਬਾਹਰ ਨਿਕਲ ਨਿਕਲ ਪੈਂਦਾ ਔਰ ਹੱਥ ਤੇ ਨੋ ਸਾਲਾ ਜੋ ਮਾਸੂਮ ਬੱਚੇ ਜਿਨ੍ਹਾਂ ਨੇ ਕੌਮ ਦੇ ਲਈ ਦੇਸ਼ ਦੇ ਲਈ ਇਨਸਾਫ ਦੇ ਲਈ ਜਿਸ ਦਲੇਰੀ ਦੇ ਨਾਲ ਆਪਣੀ ਸ਼ਹਾਦਤ ਦਿੱਤੀ ਅਮਰ ਜੀ ਸ਼ਹਾਤਾ ਦਾ ਵਰਣਨ ਜਦੋਂ ਕਰ ਲਾਗਦੇ ਤਾਂ ਮੈਂ ਸਕਦਾ ਸਮਾ ਔਰ ਸ਼ਬਦ ਮੁਕਸਾਂਦੇ ਨੇ ਪਰ ਵਰਣਨ ਨਹੀਂ ਹੋ ਸਕਦਾ ਇਤੀ ਬੜੀ ਸ਼ਹਾਤਾ ਆਦਾ ਗੁਜਰੀ ਜੀ ਕੀ ਕਹੀਏ ਕਹਿਣ ਨੂੰ ਲਫ਼ਜ਼ ਨਹੀਂ ਹੈਗੇ ਅੱਜ ਸਾਰੀ ਦੁਨੀਆ ਦੇ ਵਿੱਚ ਬੜੇ ਸ਼ਰਧਾ ਦੇ ਨਾਲ ਬੜੇ ਸਤਿਕਾਰ ਦੇ ਨਾਲ ਨਵਨੋਕੇ ਮਿਲਾਈ ਜਾ ਰਹੇ ਨੇ ਨਾਲ ਹੀ ਆਪਾਂ ਜੀ ਇਸ ਮੁਕੱਦਸ ਮੌਕੇ ਉੱਪਰ ਸਾਰੇ ਇਕੱਠੇ ਹੋਏ ਆ ਗੁਰੂ ਸਾਹਿਬ ਦੀ ਮਿਹਰ ਹੋਈ ਹੈ ਕਿ ਜੀ ਉਹਨਾਂ ਦੇ ਚਰਨ ਪਾਏ ਨੇ ਔਰ ਮੇਰੀ ਮੈਂ ਤਾਂ ਪਹਿਲਾਂ ਭਾਈ ਸਾਹਿਬ ਔਰ ਜੱਜ ਸਾਹਿਬ ਗੱਲ ਕਰ ਰਹੇ ਸੀ ਮੇਰੇ ਬਾਰੇ ਕਿ ਮੈਨੂੰ ਮੈਂ ਚੀਫ ਗੈਸਟ ਯਾ ਇੱਥੇ ਸ਼ਾਮਲ ਹੋਇਆ ਮੈਂ ਸਮਝਦਾ ਕਿ ਮੇਰੇ ਲਈ ਤਾਂ ਇਹ ਖੁਸ਼ੀ ਦੀ ਗੱਲ ਹੈ ਮੇਰੇ ਲਈ ਇਹ ਮੇਰੇ ਵਡਭਾਗ ਨੇ ਕਿ ਮੈਨੂੰ ਸ਼ਹੀਦ ਉਦਮ ਸਿੰਘ ਜੀ ਦੀ ਪਵਿੱਤਰ ਤਲਤੀ ਸੁਨਾਮ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਉਹ ਤੋਂ ਦਾ ਮੁੱਖ ਸੇਵਾਦਾਰ ਵੱਜੋਂ ਸਾਰੀ ਸੰਗਤ ਨੇ ਸਾਰੇ ਭਾਈਚਾਰੇ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ ਔਰ ਮੈਂ ਸਮਝਦਾ ਕਿ ਜਦੋਂ ਸ਼੍ਰੀ ਉਤਮ ਸੀਲ ਜੀ ਦੀ ਸ਼ਹਾਦਤ ਬਾਰੇ ਵੀ ਆਪਾਂ ਗੱਲ ਕਰਦੇ ਆਂ ਤੇ ਲਾਸਾਨੀ ਸ਼ਹਾਦਤ ਹੈ ਜੀ ਸ਼ਾਮ ਜਿਹੜੀ ਪੂਰੀ ਦੁਨੀਆ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲਦੀ ਇੱਕ ਬੜੇ ਲੰਬੇ ਸਮੇਂ ਦਾ ਸੁਪਨਾ ਜਿਹੜਾ ਉਹ ਡਾਕਟਰ ਸਦੀਪ ਕੋਲਾ ਜੀ ਹੁਣੇ ਨਾਲ ਬੜੀ ਕਈ ਵਾਰੀ ਗੱਲ ਹੋਈ ਮੇਰੇ ਵੀਰ ਗੋਲਡੀ ਜੀ ਹੁਣੇ ਨਾਲ ਵੀ ਕਈ ਵਾਰੀ ਗੱਲ ਹੁੰਦੀ ਰਹੀ ਹੈ ਤੇ ਫੇਰ ਦੁਬਾਰਾ ਇਹ ਐਫਰਟਸ ਦੁਆਰਾ ਰੀਨਿਊ ਹੋਇਆ ਜਦ ਪਿਛਲੇ ਪਿਛਲੇ ਸਾਲ 31 ਜੁਲਾਈ ਨੂੰ ਸ਼ੀਰੂਦਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਉੱਪਰ ਮੈਂ ਸਾਰੇ ਨੈਸ਼ਨਲ ਕੰਵੈਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਣ ਜੀ ਨੂੰ ਉਹਨਾਂ ਨੂੰ ਸਲਾਮ ਅਸੀਂ ਇੱਕ ਬਹੁਤ ਵੱਡਾ ਫੰਕਸ਼ਨ ਕੀਤਾ ਔਰ ਸ਼੍ਰੀ ਦੁੱਧਮ ਸਿੰਘ ਦੇ ਨਾਂ ਤਿੰਨ ਜਿੰਨੀਆਂ ਸੰਸਥਾਵਾਂ ਸੁਨਾਮ ਦੇ ਵਿੱਚ ਆਈਏ ਚਾਹੇ ਉਹ ਲੜਕੀਆਂ ਦਾ ਸਕੂਲ ਹੈ ਚਾਹੇ ਉਹ ਹਸਪਤਾਲ ਹੈ ਚਾਹੇ ਉਹ ਸਟੇਡੀਅਮ ਹੈ ਚਾਹੇ ਉਹ ਸ਼੍ਰੀ ਉਦਮ ਸਿੰਘ ਕਾਲਜ ਹੈ ਚਾਹੇ ਉਹ ਆਈਟੀਆਈ ਹੈ ਜਿੰਨੀਆਂ ਸੰਸਥਾਵਾਂ ਸ਼੍ਰੀ ਉਦਮ ਸਿੰਘ ਦੇ ਨਾਂ ਤੇ ਬਣੀਆਂ ਹੋਈਆਂ ਨੇ ਉਹਨਾਂ ਦੀ ਨਿਹਾਰ ਬਦਲਣ ਦੇ ਲਈ 85 ਕਰੋੜ ਰੁਪਏ ਦੇ ਨਾਲ ਜਦੋਂ ਕੰਮ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਇਹ ਅਫਰਸ ਰੀਨਿਊ ਹੋਏ ਮੈਨੂੰ ਸਾਰੇ ਭਾਈਚਾਰੇ ਨੇ ਹੁਕਮ ਦਿੱਤਾ ਰੋਕਸਬ ਹੋਣਾ ਨੇ ਕਿਹਾ ਮੇਰੇ ਵੀ ਗੋਲਜੀ ਨੇ ਕਿਹਾ ਤੇ ਦੁਬਾਰਾ ਫਿਰ ਜਦੋਂ ਇਹਦੇ ਉੱਪਰ ਕੰਮ ਸ਼ੁਰੂ ਹੋਇਆ ਤੇ ਮੇਰੀ ਯਾਦ ਹੈ ਕਿ ਜਦੋਂ ਉਸ ਦੇ ਕੁਝ ਦਿਨ ਬਾਅਦ ਹੀ ਚੰਡੀਗੜ੍ਹ ਦੇ ਵਿੱਚ ਕਿਉਂਕਿ ਡਾਕਟਰ ਸਾਹਿਬ ਉਹਨਾਂ ਤਾਂ ਬੜੇ ਲੰਬੇ ਸਮੇਂ ਤੋਂ ਪਲਾਨ ਚੱਲ ਰਿਹਾ ਸੀ ਪਰ ਜਿਵੇਂ ਕਿਹਾ ਜਦੋਂ ਪ੍ਰਮਾਤਮਾ ਨੇ ਜਿਹੜੀ ਚੀਜ਼ ਨੂੰ ਸਿਰੇ ਚਾੜ੍ਹਣਾ ਹੈ ਉਹਦੀ ਹੋਣੀ ਹੈ ਤੇ ਚੰਡੀਗੜ੍ਹ ਦੇ ਵਿੱਚ ਜਦੋਂ ਬੋਦੂ ਮੌਟੂ ਵੀ ਦੇ ਵਿੱਚ ਇਹਦਾ ਐਲਾਨ ਕੀਤਾ ਰਸਮੀ ਤੌਰ ਦੇ ਉੱਪਰ ਤੇ ਉਦੋਂ ਮੇਰੀ ਯਾਦ ਹੈ ਇੱਕ ਪੱਤਰਕਾਰ ਨੇ ਮੇਰੇ ਤੋਂ ਪੁੱਛਿਆ ਕਿ ਜੀ ਇਹ ਯੂਨੀਵਰਸਟੀਆਂ ਐਲਾਨ ਤਾਂ ਬਹੁਤ ਹੋ ਜਾਂਦੀਆਂ ਹੁੰਦੀਆਂ ਨੇ ਬਣ ਵੀ ਜਾਉਗੀਆਂ ਮੈਂ ਕਿਹਾ ਜੀ ਗੱਲ ਇਹ ਹੈ ਕਿ ਥੋੜੀ ਗੱਲ ਆਪ ਦੇ ਆਪ ਦੇ ਵਿੱਚ ਕੁਝ ਹੱਦ ਤੱਕ ਸਹੀ ਹੋ ਸਕਦੀ ਹੈ ਕਿ ਬਹੁਤ ਚੀਜ਼ਾਂ ਐਲਾਨ ਹੋ ਜਾਂਦੀਆਂ ਨੇ ਪ੍ਰਾਈਵੇਟ ਤੌਰ ਤੇ ਵੀ ਸਰਕਾਰੀ ਤੌਰ ਤੇ ਵੀ ਨਹੀਂ ਬਣਦੀਆਂ ਹੈਗੀਆਂ ਪਰ ਮੈਂ ਕਹਾਂ ਇਹਦਾ ਐਲਾਨ ਹੈ ਜਿਹੜਾ ਉਹ ਕੀਤਾ ਕੰਬੋਜ ਭਾਈਚਾਰੇ ਨੇ ਸ਼ੀਰੂਦ ਸਿੰਘ ਦੇ ਨਾਂ ਤੇ ਤੇ ਉਹ ਮਹਾਨ ਸ਼ਹੀਦ ਜਿਹੜਾ 21 ਸਾਲ ਅੱਖ ਨੂੰ ਆਪਦੇ ਸੀਨੇ ਵਿੱਚ ਬਲਦੀ ਰੱਖ ਸਕਦਾ ਹੈ ਤੇ ਉਸ ਭਾਈਚਾਰੇ ਤੋਂ ਇੱਕ ਯੂਨੀਵਰਸਿਟੀ ਨਹੀਂ ਬਣੂਗੀ ਸੋ ਬੇਵਿਕਰੋ 2 ਸਾਲਾਂ ਚ ਯੂਨੀਵਰਸਿਟੀ ਬਣ ਜੂਗੀ ਸੋਨ ਹਾਲ ਮੈਂ ਉਹਨਾਂ ਨੂੰ ਕਿਹਾ ਕਿ 2 ਸਾਲਾਂ ਦੇ ਬੇਫਿਕਰ ਹੋ ਕਿਉਂਕਿ ਇੰਨਾ ਸਮਾਂ ਤਾਂ ਜੇ ਘਰ ਖੋਣ ਲਈ ਤਾਂ ਵੀ ਲੱਗ ਜਾਂਦਾ ਮੈਂ ਕਿਹਾ ਜੀ ਦੋਟੇ ਹੀ ਸਾਲਾਂ ਦੇ ਵਿੱਚ ਯੂਨੀਵਰਸਿਟੀ ਬਣ ਜੂਗੀ ਕਿਉਂਕਿ ਭਾਈਚਾਰੇ ਨੇ ਜੋ ਤਹਿਆਂ ਕੀਤਾ ਹੋਇਆ ਹੈ ਤੇ ਸਰਕਾਰ 24 ਘੰਟੇ 24/7 ਹਰ ਪੱਖੋਂ ਭਾਈਚਾਰੇ ਦੇ ਨਾਲ ਹੈ ਤੇ ਦੋਟੇ ਹੀ ਸਾਲਾਂ ਯੂਨੀਵਰਸਿਟੀ ਬਣ ਜੂਗੀ ਤੇ ਮੈਨੂੰ ਨਹੀਂ ਪਤਾ ਸੀਗਾ ਕਿ ਬਾਬੇ ਦੀ ਏਡੀ ਮਿਹਰ ਹੋਣੀ ਹੈ ਕਿ ਆਪਾਂ 6 ਮਹੀਨਿਆਂ ਦੇ ਵਿੱਚ ਵਿੱਚ ਯੂਨੀਵਰਸਿਟੀ ਦਾ ਜਿਹੜਾ ਨੀ ਪੱਥਰ ਹੈ ਆਪਾਂ ਉਹ ਰੱਖ ਲਵਾਂ ਤਾਂ ਨੀ ਪੱਥਰ ਕੀ ਬਣੀ ਬਣੀ ਯੂਨੀਵਰਸਿਟੀ ਭਾਈਚਾਰੇ ਨੇ ਮੈਂ ਸਮਝਦਾ ਕਿ ਲੈ ਲਈ ਹੈ ਔਰ ਇਹ ਯੂਨੀਵਰਸਿਟੀ ਦੇ ਨਾਲ ਜੋ ਜੋ ਜਿਸ ਸਾਫ ਇੱਛਾ ਦੇ ਨਾਲ ਸਾਫ ਮਨੁਸ਼ਾ ਦੇ ਨਾਲ ਸਾਫ ਨੀਅਤ ਆਪਣੀਤੀ ਦੇ ਨਾਲ ਜਦੋਂ ਕੋਈ ਕੰਮ ਸ਼ੁਰੂ ਕੀਤਾ ਜਾਵੇ ਤੇ ਬਾਬਾ ਸੱਚੇ ਪਾਤਸ਼ਾਹ ਬਾਬਾ ਲਾਲਕ ਆਪੇ ਭਾਗ ਲਾ ਦਿੰਦੇ ਨੇ ਤੇ ਤੁਸੀਂ ਬੜੀ ਸਾਫ ਨੀਅਤ ਦੇ ਨਾਲ ਹੀ ਕੰਮ ਸ਼ੁਰੂ ਕੀਤਾ ਸ਼ਹੀਦ ਕੁਦਮ ਸਿੰਘ ਜੀਆ ਦੇ ਨਾਂ ਦੀ ਇਹਦਾ ਸਰਟੀਫਿਕੇਟ ਦਾ ਡੰਕ ਹੈ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਜੇ ਕਿ ਜਿਵੇਂ ਅੱਜ ਦੀ ਤਾਰੀਖ ਦੇ ਵਿੱਚ ਆਪਾਂ ਕਹਿੰਦੇ ਆ ਨਾ ਵੀ ਹਾਰਵਰਡ ਆਕਸਫੋਰਡ ਸਟੈਂਫਰਡ ਆ ਵੀ ਜੋ ਬੱਚਾ ਉੱਥੋਂ ਪੜ ਗਿਆ ਤੇ ਕੁਝ ਦੇਖਣ ਦੀ ਲੋੜ ਨਹੀਂ ਹੈਗੀ ਉਹੀ ਕੰਮ ਉਹੀ ਲੈਵਲ ਉਹੀ ਸਟੈਂਡਰਡ ਆ ਦਿਲੀ ਇੱਛਾ ਆਪਣੇ ਸਾਰਿਆਂ ਦੀ ਕਿ ਸੱਚੇ ਬਾਸ਼ਾ ਬਾਬਾ ਨਾਨਕ ਜੀ ਮਿਹਰ ਕਰਨ ਕਿ ਉਹੀ ਸਟੈਂਡਰਡ ਉਹੀ ਲੈਵਲ ਆ ਆਪਾਂ ਸਾਰੇ ਨਾਲ ਮਿਲ ਕੇ ਇਸ ਯੂਨੀਵਰਸਿਟੀ ਦਾ ਬਣਾ ਸਕੀਏ ਤਾਂ ਕਿ ਕੱਲਾ ਕਿਉਂਕਿ ਜਦੋਂ ਕਿਸੇ ਬੱਚੇ ਨੂੰ ਸਕਿਲਫੁੱਲ ਕਰ ਦਿੰਨੇ ਆ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਔਖੇ ਭਾਰੇ ਸਮੇਂ ਆਉਂਦੇ ਰਹਿੰਦੇ ਨੇ ਪਰ ਜੇ ਬੱਚੇ ਦੇ ਹੱਥ ਦੇ ਵਿੱਚ ਹੁਨਰ ਹੋਵੇ ਤੇ ਬੱਚਾ ਕਦੇ ਮਾਰ ਨਹੀਂ ਖਾਂਦਾ ਸੋ ਇਸ ਕਰਕੇ ਉਸ ਮਕਸਦ ਦੇ ਨਾਲ ਉਸ ਮੁਸ਼ਕਿਲ ਦੇ ਨਾਲ ਇਹ ਤੁਸੀਂ ਸ਼ੁਰੂ ਕੀਤਾ ਹੈ ਮੇਰੀ ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ ਸੁਨਾਮ ਦਾ ਨੁਮਾਇੰਦਾ ਹੋਣ ਦੇ ਨਾਤੇ ਸੁਨਾਮ ਦਾ ਮੁਖ ਸੇਵਾਦਾਰ ਹੋਣ ਦੇ ਨਾਤੇ ਮੇਰੀ ਦਿਲੀ ਇੱਛਾ ਹੈ ਕਿ ਜੋ ਵੀ ਮੇਰੇ ਤੋਂ ਸਾਰੇ ਭਾਈਚਾਰੇ ਨੂੰ ਬੇਨਤੀ ਹੈ ਕਿ ਇਹ ਡਾਕਟਰ ਸਾਹਿਬ ਤੁਸੀਂ ਇੱਕ ਪਲ ਦੇ ਲਈ ਵੀ ਇਹ ਨਹੀਂ ਸੋਚਣਾ ਕਿ ਸਾਡਾ ਆਹ ਕੰਮ ਕਿਵੇਂ ਹੋਊਗਾ ਸਰਕਾਰ 24 ਘੰਟੇ ਤੁਹਾਡੇ ਨਾਲ ਇਸ ਪਵਿੱਤਰ ਕਾਰਜ ਦੇ ਵਿੱਚ ਨਾਲ ਖੜੀ ਹੈ ਤੁਸੀਂ ਹੁਕਮ ਕਰੋ ਤੁਸੀਂ ਹੁਕਮ ਕਰੋ ਜੋ ਵੀ ਸਰਕਾਰ ਦੇ ਪੱਧਰ ਤੇ ਹੋਣਾ ਹੋਊਗਾ ਤੇ ਉਹ ਤੁਹਾਡੇ ਕੋਲ ਪਰਮਿਸ਼ਨ ਵਗੈਰਾ ਜਾਂ ਜੋ ਵੀ ਇਨਫਰਾਸਟ੍ਰਕਚਰ ਜੋ ਵੀ ਤੁਸੀਂ ਬਣਾਉਣਾ ਹੈ ਉਹ ਤੁਹਾਡੇ ਕੋਲ ਘਰ ਬੈਠਾ ਪਹੁੰਚੇਗਾ ਸੋ ਇਨਹੀ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੰਨਦਾ ਬਹੁਤ ਸੀ ਕੀ ਹੋਰ ਸਮਾ ਲਗਾਉਂਦੇ ਤੁਹਾਡੇ ਵਿੱਚ ਪਰ ਕਿਉਂਕਿ ਅੱਜ ਫਤੇਗੜ ਸਾਹਿਬ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਨਮਨ ਕਰਨ ਦੇ ਲਈ ਪ੍ਰੋਗਰਾਮ ਬਣਿਆ ਹੋਇਆ ਸ਼ਾਮ ਨੂੰ ਉੱਥੇ ਪਹੁੰਚਣਾ 4 ਵਜੇ ਸਵੇ ਤੁਹਾਡੇ ਇਤਜਾਜ਼ ਲਵਾਂ ਇਨਹੀ ਸ਼ੁਰੂ ਤੁਹਾਡਾ ਸਾਰਿਆਂ ਦਾ